ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫ਼ਤਹਿ। ਸ੍ਰੀ ਸਹਿਜ ਪਾਠ ਸੇਵਾ ਦੇ ਵੱਲੋਂ ਗੁਰਬਾਣੀ ਉਚਾਰਨ ਮੁਕਾਬਲਾ ਕਰਵਾਇਆ ਜਾ ਰਿਹਾ। ਇਸ ਲੜੀ ਦੇ ਤਹਿਤ ਅੱਜ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚੇ ਹਾਂ। ਸਾਡੇ ਕੋਲ ਵੱਖ-ਵੱਖ ਅਕੈਡਮੀਆਂ ਦੇ, ਵੱਖ-ਵੱਖ ਸਕੂਲਾਂ ਦੇ ਬੱਚੇ ਪਹੁੰਚੇ ਆ ਤੇ ਬੱਚਿਆਂ ਨੇ ਸਹਿਜ ਪਾਠ ਪੂਰਾ ਕੀਤਾ। ਜੋ ਜੋ ਬੱਚਿਆਂ ਨੇ ਸਹਿਜ ਪਾਠ ਕੀਤੇ ਤੇ ਆਪਣੇ ਅਨੁਭਵ ਜਿਹੜੇ ਬੱਚੇ ਸਾਨੂੰ ਸੁਣਾ ਰਹੇ ਨੇ। ਤੇ ਅੱਜ ਸਾਡੇ ਕੋਲ ਅਕਾਲ ਅਕੈਡਮੀ ਬੰਗਾ ਦੇ ਜਿਹੜੇ ਬੱਚੇ ਪਹੁੰਚੇ ਆ ਤੇ ਅੱਜ ਅਸੀਂ ਉਹਨਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ ਕਿ ਬੱਚਿਆਂ ਨੇ ਕਿੰਨੇ ਕਿੰਨੇ ਸਹਿਜ ਪਾਠ ਕੀਤੇ ਤੇ ਉਹਨਾਂ ਦਾ ਅਨੁਭਵ ਕੀ ਹੈਗਾ। ਹਾਂਜੀ ਬੇਟਾ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਹਰਨੂਰ ਕੌਰ ਹੈ।
ਹਰਨੂਰ ਕੌਰ। ਬੇਟਾ, ਕਿੰਨੇ ਸਹਿਜ ਪਾਠ ਕੀਤੇ ਤੁਸੀਂ?
ਜੀ, ਮੈਂ ਦੋ ਸਹਿਜ ਪਾਠ ਕੀਤੇ ਨੇ।
ਦੋ ਸਹਿਜ ਪਾਠ ਤੁਸੀਂ ਕੰਪਲੀਟ ਕਰ ਲਏ ਆ?
ਹਾਂਜੀ।
ਪਰਿਵਾਰ ਦੇ ਵਿੱਚ ਕੋਈ ਹੋਰ ਸਹਿਜ ਪਾਠ ਕਰਦੇ ਹੋ?
ਨਹੀਂ ਜੀ, ਪਰਿਵਾਰ ਵਿੱਚ ਕੋਈ ਹੋਰ ਨਹੀਂ।
ਹੋਰ ਨਹੀਂ ਕਰਦਾ। ਪੁੱਤਰ, ਕੀ ਲੱਗਦਾ ਤੁਹਾਨੂੰ ਸਹਿਜ ਪਾਠ ਕਰਨ ਨਾਲ ਕੀ ਚੇਂਜ, ਕੀ ਬਦਲਾਅ ਆਇਆ?
ਸਹਿਜ ਪਾਠ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਸਾਨੂੰ ਇੱਕ ਅਲੱਗ ਹੀ ਤਰ੍ਹਾਂ ਦਾ ਸਕੂਨ ਮਿਲਦਾ ਅਤੇ ਜਿਸ ਕੰਮ ਵਿੱਚ ਸਾਡਾ ਮਨ ਨਹੀਂ ਲੱਗਦਾ, ਉਸ ਕੰਮ ਵਿੱਚ ਸਾਡਾ ਮਨ ਲੱਗਣਾ ਸ਼ੁਰੂ ਹੋ ਜਾਂਦਾ ਅਤੇ ਪਰਿਵਾਰ ਵਿੱਚ ਵੀ ਸਾਨੂੰ ਆਦਰ ਮਾਣ ਨਾਲ, ਸਤਿਕਾਰ ਨਾਲ ਰੱਖਿਆ ਜਾਂਦਾ ਅਤੇ ਮਤਲਬ ਸਾਰੇ ਸਤਿਕਾਰ ਕਰਦੇ ਆ, ਇੱਕ ਵੱਖਰੀ ਪਹਿਚਾਣ ਹੋ ਜਾਂਦੀ ਹੈ ਕਿ ਇਹ ਬੱਚਾ ਸਹਿਜ ਪਾਠ ਕਰਦਾ ਹੈ।
ਤੇ ਸਭ ਤੋਂ ਵੱਡੀ ਗੱਲ ਹੈਗੀ ਆ, ਸਾਡੀ ਵੱਖਰੀ ਪਹਿਚਾਣ ਹੋਣੀ ਸਭ ਤੋਂ ਵੱਡੀ ਗੱਲ ਹੈਗੀ ਹੈ। ਤੇ ਹਾਂਜੀ ਪੁੱਤਰ, ਤੁਹਾਡਾ ਕੀ ਨਾਮ ਹੈ?
ਕਵਲਪ੍ਰੀਤ ਕੌਰ।
ਕਵਲਪ੍ਰੀਤ। ਬੇਟਾ, ਕਿੰਨੇ ਸਹਿਜ ਪਾਠ ਕੀਤੇ?
ਦੋ ਸਹਿਜ ਪਾਠ ਕਰੇ ਹਨ।
ਦੋ ਸਹਿਜ ਪਾਠ ਕਰ ਲਏ। ਪਰਿਵਾਰ ਦੇ ਵਿੱਚ ਕੋਈ ਸਹਿਜ ਪਾਠ ਕਰਦੇ ਹੋ?
ਪਿਤਾ ਜੀ ਕਰਦੇ ਹਨ।
ਪਿਤਾ ਜੀ ਕਰਦੇ, ਵੈਰੀ ਗੁੱਡ। ਤੇ ਪਰਿਵਾਰ ਸਹਿਜ ਪਾਠ ਕਰਦੇ ਨੇ ਕੀ ਚੇਂਜਸ, ਕੀ ਬਦਲਾਅ ਆਇਆ ਤੁਹਾਨੂੰ?
ਸਾਰੇ ਪਰਿਵਾਰ 'ਚ ਖੁਸ਼ੀਆਂ ਬਣੀ ਮਿਲੀਆਂ ਸਾਨੂੰ ਤੇ ਹਰ ਕੋਈ ਖੁਸ਼ ਰਹਿੰਦਾ। ਹੁਣ ਸਾਰੇ ਦੁੱਖ ਦੂਰ ਹੋ ਗਏ ਨੇ ਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਮਹਿਸੂਸ ਹੋਈ।
ਸ਼ੁਰੂਆਤ ਮਹਿਸੂਸ ਹੋਈ। ਹਾਂਜੀ ਬੇਟਾ, ਤੁਹਾਡਾ ਕੀ ਨਾਮ ਹੈ?
ਪ੍ਰਭਜੋਤ ਕੌਰ।
ਪ੍ਰਭਜੋਤ ਕੌਰ। ਬੇਟਾ, ਕਿੰਨੇ ਸਹਿਜ ਪਾਠ ਕੀਤੇ?
ਦੋ ਪਾਠ ਸੰਪੂਰਨ।
ਦੋ ਪਾਠ ਸੰਪੂਰਨ ਕਰ ਲਏ। ਤੁਹਾਨੂੰ ਕੀ ਲੱਗਦਾ ਸਹਿਜ ਪਾਠ ਕਰਨ ਨਾਲ ਕੀ ਮਹਿਸੂਸ ਹੋ ਰਿਹਾ ਤੁਹਾਨੂੰ, ਕੀ ਜੀਵਨ ਦੇ ਵਿੱਚ ਬਦਲਾਅ ਆਇਆ?
ਬਹੁਤ ਜ਼ਿਆਦਾ ਸਕੂਨ ਮਿਲਦਾ ਪਾਠ ਕਰਕੇ ਸਾਰਿਆਂ ਨੂੰ। ਮੈਂ ਤਾਂ ਇਹੀ ਕਹਿੰਦੀ ਵੀ ਸਾਰਿਆਂ ਨੂੰ ਹੀ ਪਾਠ ਕਰਨਾ ਚਾਹੀਦਾ।
ਸਹਿਜ ਪਾਠ ਕਰਨਾ ਚਾਹੀਦਾ।
ਹਾਂਜੀ, ਸਹਿਜ ਮਤੇ ਨਾਲ ਸਮਝ ਸਮਝ ਕੇ ਬਾਣੀ ਨੂੰ ਸਮਝਣਾ ਬਹੁਤ ਵਧੀਆ ਗੱਲ ਹੈ ਸਾਰਿਆਂ ਲਈ।
ਬਹੁਤ ਵਧੀਆ ਗੱਲ ਹੈ।
ਤੇ ਇਹਦੇ ਨਾਲ ਬਹੁਤ ਸਾਰੇ ਬਦਲਾਅ ਵੀ ਆਏ ਨੇ।
ਬਦਲਾਅ, ਕੀ ਬਦਲਾਅ ਆਏ ਨੇ ਜੀ? ਕੋਈ ਇੱਕ ਅੱਧਾ ਦੱਸਣਾ ਚਾਹੋਗੇ?
ਪਹਿਲਾਂ ਮੈਂ ਹਾਰਮੋਨੀਅਮ ਨਹੀਂ ਸੀ ਵਜਾਉਂਦੀ, ਹੁਣ ਮੇਰੇ ਸਾਰੇ ਟੀਚਰਸ ਮੈਨੂੰ ਹੀ ਜਾਣਦੇ ਆ ਸਾਰੇ ਵੀ ਮੈਂ ਹਾਰਮੋਨੀਅਮ ਵਜਾਉਂਦੀ ਹਾਂ ਤੇ ਸਾਰੇ ਸ਼ਬਦ ਜਿੰਨੇ ਵੀ ਮੈਨੂੰ ਆਉਂਦੇ ਮੈਂ ਉਹਦੇ ਤੇ ਕੀਤੇ ਆ।
Okay, very good. ਇਹ ਸਭ ਤੋਂ ਵੱਡੀ ਗੱਲ ਹੈਗੀ ਹੈ। ਪਰਿਵਾਰ ਦੇ ਵਿੱਚ ਕੋਈ ਹੋਰ ਸਹਿਜ ਪਾਠ ਕਰਦੇ ਆ?
ਨਹੀਂ।
ਕੋਈ ਨਹੀਂ। ਓਕੇ। ਹਾਂਜੀ ਪੁੱਤ, ਤੁਹਾਡਾ ਕੀ ਨਾਮ ਹੈਗਾ?
ਮੇਰਾ ਨਾਮ ਰੁਪਿੰਦਰ ਸਿੰਘ ਹੈ।
ਹਾਂਜੀ?
ਰੁਪਿੰਦਰ ਸਿੰਘ।
ਰੁਪਿੰਦਰ ਸਿੰਘ। ਬੇਟਾ, ਕਿੰਨੇ ਸਹਿਜ ਪਾਠ ਕੀਤੇ?
ਮੈਂ ਦੋ ਸਹਿਜ ਪਾਠ ਸੰਪੂਰਨ ਕੀਤੇ ਹਨ।
ਸਹਿਜ ਪਾਠ ਦੋ ਸੰਪੂਰਨ। ਪਰਿਵਾਰ ਦੇ ਵਿੱਚ ਕੋਈ ਹੋਰ ਸਹਿਜ ਪਾਠ ਕਰਦੇ ਆ?
ਮੇਰਾ ਭਰਾ ਸਹਿਜ ਪਾਠ ਕਰਦਾ ਹੈ।
ਤੁਹਾਡਾ ਸਹਿਜ ਪਾਠ ਭਰਾ ਕਰਦਾ। ਕੀ ਲੱਗਦਾ ਤੁਹਾਨੂੰ ਸਹਿਜ ਪਾਠ ਕਰਨ ਨਾਲ ਕੀ ਬਦਲਾਅ, ਕੀ ਚੀਜ਼ ਆਇਆ?
ਪਹਿਲਾਂ ਮੇਰੀ ਪਰਸੈਂਟੇਜ ਨੰਬਰ ਸੀ ਉਹ ਘੱਟ ਆਉਂਦੇ ਹੁੰਦੇ ਸੀ, ਪਰ ਹੁਣ ਸਹਿਜ ਪਾਠ ਕਰਨ ਨਾਲ ਮੇਰੇ ਨੰਬਰ ਵੀ ਜ਼ਿਆਦਾ ਹੋਏ ਹਨ ਅਤੇ ਟੀਚਰਾਂ ਵਿੱਚ ਮੇਰੀ ਇੱਜ਼ਤ ਵੀ ਜ਼ਿਆਦਾ ਹੋਈ ਹੈ।
ਘੱਟ ਆਉਂਦੇ। ਓਕੇ, ਇਹ ਸਭ ਤੋਂ ਵੱਡੀ ਗੱਲ ਹੈਗੀ ਹੈ ਜੀ, ਜੋ ਮਨ ਇਕਾਗਰ ਰਹਿਣ ਲੱਗ ਜੇ ਤੇ ਫਿਰ ਜਿਹੜਾ ਹੈ ਤੇ ਨੰਬਰ ਵੀ ਸਾਡੇ ਵੱਧ ਜਾਂਦੇ ਆ। ਤੇ ਅਸੀਂ ਗੁਰੂ ਚਰਨਾਂ ਦੇ ਉੱਤੇ ਅਰਦਾਸ ਬੇਨਤੀ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਰਹੋ ਤੇ ਬਾਣੀ ਦੇ ਨਾਲ ਜੁੜੇ ਰਹੋ ਤੇ ਹਮੇਸ਼ਾ ਗੁਰੂ ਸਾਹਿਬ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਤੁਸੀਂ ਪੜ੍ਹਾਈ ਦੇ ਚੰਗਾ ਮੁਕਾਮ ਹਾਸਲ ਕਰੋ ਤੇ ਚੰਗੇ ਅਹੁਦਿਆਂ ਤੇ ਪਹੁੰਚੋ ਤੇ ਦੇਸ਼ ਕੌਮ ਦੀ ਸੇਵਾ ਕਰੋ। ਇਹ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ